ਕਹਿੰਦੇ ਕਿ ਰੰਜਿਸ਼ ਹਮੇਸ਼ਾ ਤਰੋ ਤਾਜ਼ਾ ਰਹਿੰਦੀ ਹੈ, ਰੰਜਿਸ਼ ਦੀ ਚਮਕ ਕਦੇ ਹੁੰਦੀ ਨਹੀਂ ਉਹ ਫੇਡ। ਸਾਥੀਓ, ਲੋਕ ਪਰਦੇਸ ਤੱਕ ਚਲੇ ਜਾਂਦੇ ਨੇ ਪਰ ਗੁੱਸਾ ਨਾਲ ਲੈ ਜਾਂਦੇ ਨੇ ਤੇ ਪੈਸੇ ਦੇ ਦਮ ਤੇ ਖੇਡਦੇ ਨੇ ਖੂਨੀ ਖੇਡ ਸਾਥੀਓ, ਖੇਡਦੇ ਨੇ ਖੂਨੀ ਖੇਡ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, nawanshahr police ਨੂੰ SSP doctor Mehtab Singh Virk ਉਹਨਾਂ ਦੀ ਅਗਵਾਈ ਹੇਠ ਇੱਕ ਵਾਰ ਫਿਰ ਤੋਂ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ, ਇੱਕ ਖਬਰ ਪਿਛਲੇ 25 ਤਰੀਕ ਤੋਂ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਸੀਗੀ, ਕਿਉਂਕਿ ਕੋਟਪੱਤੀ ਜਿਹੜਾ ਪਿੰਡ ਹੈ, ਬੰਗਾ ਸਦਰ ਥਾਣੇ ਦੇ ਅਧੀਨ ਪੈਂਦਾ ਪਿੰਡ ਹੈ, ਉੱਥੇ 25 ਤਰੀਕ ਨੂੰ 4 ਵਜੇ ਦੇ ਕਰੀਬ ਜਿਹੜੀਆਂ ਗੋਲੀਆਂ ਚੱਲਦੀਆਂ, ਘਰ ਦੇ ਵਿਹੜੇ ਦੇ ਅੰਦਰ ਸੰਤੋਖ ਲਾਲ ਉਰਫ ਸੋਖੀ ਜਿਹੜੇ ਆ ਆਪਣੇ ਇੱਕ ਸਾਥੀ ਦੇ ਨਾਲ ਬੈਠੇ ਹੁੰਦੇ ਆ ਤੇ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਆ ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਢੱਕੇ ਹੁੰਦੇ ਆ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਆ। ਮੈਂ ਤੁਹਾਨੂੰ ਬਹੁਤ ਘੱਟ ਸ਼ਬਦਾਂ 'ਚ ਦੱਸ ਦੂੰਗਾ ਕਿ ਹੁਣ police ਨੇ ਕਾਰਵਾਈ ਕੀ ਕੀਤੀ ਹੈ। ਉਸ ਤੋਂ ਬਾਅਦ ਡਿਟੇਲ 'ਚ ਜਾਣਕਾਰੀ ਆਪਾਂ SSP doctor Mehtab Singh Virk ਹੁਣਾਂ ਤੋਂ ਸੁਣਾਂਗੇ। ਤਾਂ 25 ਤਰੀਕ ਨੂੰ ਹੀ ਜਿਹੜਾ ਮਾਮਲਾ ਹੈ ਉਹ ਦਰਜ ਕਰ ਲਿਆ ਜਾਂਦਾ ਹੈ ਤੇ 30 ਤਰੀਕ ਨੂੰ ਜਿਹੜੇ ਵਿਅਕਤੀ ਆ ਉਹਨਾਂ ਦੇ ਨਾਮ ਵੀ ਜਿਹੜੇ ਦਰਜ ਕੀਤੇ ਜਾਂਦੇ ਆ ਔਰ police ਇਸ ਪੂਰੇ ਘਟਨਾਕ੍ਰਮ ਦੀ, ਵਾਰਦਾਤ ਦੀ ਗੰਭੀਰਤਾ ਨੂੰ ਸਮਝਦੀ ਹੈ, police ਇਸ ਦੀ ਸੰਵੇਦਨਸ਼ੀਲਤਾ ਨੂੰ ਦੇਖਦੀ ਹੈ ਔਰ SSP doctor Mehtab Singh Virk ਹੁਣਾਂ ਦੀ ਅਗਵਾਈ ਹੇਠ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ ਤੇ police ਨੂੰ ਹੁਣ ਸਫਲਤਾ ਮਿਲੀ ਹੈ ਤੇ ਪਤਾ ਲੱਗਾ ਹੈ ਕਿ ਇੱਕ ਵਿਅਕਤੀ ਜਿਸ ਦਾ ਨਾਮ ਬਲਕਾਰ ਸਿੰਘ ਹੈ, ਜੋ ਇਸ ਸਮੇਂ ਅਮਰੀਕਾ ਵਿੱਚ ਹੈ, ਉਸ ਦੀ ਦੱਸਿਆ ਜਾ ਰਿਹਾ ਕਿ ਬੀਤੀ ਫਰਵਰੀ ਨੂੰ ਸੋਖੀ ਦੇ ਪੁੱਤਰ ਅਮਰੀਕ ਦੇ ਨਾਲ ਗੜ੍ਹਸ਼ੰਕਰ ਪਿੰਡ ਡਗਾਮ ਉੱਥੇ ਇੱਕ ਪੈਲਸ ਰਾਣੀ ਮਹਿਲ 'ਚ ਕੋਈ ਕਹਾ ਸੁਣੀ ਹੋ ਜਾਂਦੀ ਹੈ, ਲੜਾਈ ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦਾ ਥਾਣੇ 'ਚ ਬਹਿ ਕੇ ਰਾਜੀਨਾਮਾ ਵੀ ਹੋ ਜਾਂਦਾ ਹੈ। ਉਸ ਦੀ ਰੰਜਿਸ਼ ਜਿਹੜੀ ਹੈ ਉਹ ਬਲਕਾਰ ਸਿੰਘ ਆਪਣੇ ਮਨ 'ਚ ਰੱਖ ਲੈਂਦਾ, ਜਿਸ ਦੇ ਚੱਲਦੇ ਉਸਨੇ 25 ਤਰੀਕ ਨੂੰ ਜਿਹੜੀਆਂ ਸੋਖੀ 25 ਤਰੀਕ ਨੂੰ ਸੰਤੋਖ ਲਾਲ ਸੋਖੀ ਦੇ ਘਰ ਤੇ ਗੋਲੀਆਂ ਚਲਾ ਦਿੱਤੀਆਂ, ਕਿਉਂਕਿ ਉਸ ਦਾ ਝਗੜਾ, ਬਲਕਾਰ ਦਾ ਝਗੜਾ ਸੰਤੋਖ ਲਾਲ ਸੋਖੀ ਦੇ ਪੁੱਤਰ ਅਮਰੀਕ ਨਾਲ ਹੁੰਦਾ। ਤਾਂ ਇਹ ਰੰਜਿਸ਼ ਜਿਹੜੀ ਮਨ 'ਚ ਰੱਖੀ ਸੀਗੀ, ਕਿਹਾ ਜਾਂਦਾ ਹੈ ਕਿ ਰੰਜਿਸ਼ ਦੀ ਚਮਕ ਕਦੇ ਵੀ ਫੇਡ ਨਹੀਂ ਹੁੰਦੀ, ਜਿਸ ਦੇ ਚੱਲਦਿਆਂ ਬਲਕਾਰ ਸਿੰਘ ਨੇ ਆਪਣੇ ਸਾਥੀਆਂ ਤੋਂ ਜਿਹੜੀਆਂ ਗੋਲੀਆਂ ਪਿੰਡ ਕੋਟਪੱਤੀ ਵਿਖੇ ਚਲਾ ਦਿੱਤੀਆਂ ਔਰ ਜਿਸ ਦੇ ਚੱਲਦਿਆਂ ਹੁਣ police ਨੇ ਸਖਤ ਕਾਰਵਾਈ ਕੀਤੀ ਹੈ। ਤੇ ਤੁਹਾਨੂੰ ਹੁਣ ਪੂਰੀ ਡਿਟੇਲ ਲੈ ਕੇ ਦਿੰਦੇ ਹਾਂ ਕਿ police ਨੇ ਕਾਰਵਾਈ ਕਿਵੇਂ ਕੀਤੀ ਤੇ ਜਿਨ੍ਹਾਂ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਕੀ ਨਾਮ ਸਨ ਤੇ ਉਹ ਬਲਕਾਰ ਸਿੰਘ ਦੇ ਲਿੰਕ 'ਚ ਕਿਵੇਂ ਆਉਂਦੇ ਆ।
ਇਹ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਤੋਂ, ਤੇ ਨਾਲ ਦੀ ਨਾਲ ਸਵਾਲ ਲੈਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਹਥਿਆਰ ਜਿਨ੍ਹਾਂ ਗੁਰਗਿਆਂ ਨੇ ਗੋਲੀਆਂ ਚਲਾਈਆਂ, ਉਹਨਾਂ ਕੋਲੋਂ ਕਿੱਥੋਂ ਆਉਂਦੇ ਆ? ਕੀ ਇਹ ਲਾਇਸੈਂਸੀ ਹਥਿਆਰ ਸਨ ਜਾਂ ਉਹਨਾਂ ਨੇ 2 ਨੰਬਰ 'ਚ ਹਥਿਆਰ ਰੱਖੇ ਸਨ? ਕੀ ਇਸ ਹਥਿਆਰ ਨਾਲ ਪਹਿਲਾਂ ਵੀ ਕੋਈ ਕਾਂਡ ਕੀਤਾ ਹੈ? ਤੇ ਵੱਡਾ ਸਵਾਲ ਹੈ, ਜੇ ਹਥਿਆਰ ਲਾਇਸੈਂਸੀ ਨਹੀਂ ਆ ਤਾਂ ਇਹ 2 ਨੰਬਰ 'ਚ ਹਥਿਆਰ ਉਹਨਾਂ ਨੇ ਕਿੱਥੋਂ ਲਿਆਂਦਾ? ਤਾਂ ਬਹੁਤ ਸਾਰੇ ਸਵਾਲ ਨੇ। ਆਪਾਂ ਸਿੱਧਾ ਰੁਖ ਕਰਦੇ ਹਾਂ ਪ੍ਰੈਸ ਕਾਨਫਰੰਸ ਦਾ, ਜਿੱਥੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ।
ਜਿਹੜੀ ਮਾਣਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ nawanshahr police ਵੱਲੋਂ ਮਾੜੇ ਅਨਸਰਾਂ, ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਸਾਡੀ team SP investigation, DSP investigation, DSP Banga, incharge CIA ਤੇ ਐਸਐਚਓ ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟਪੱਤੀ ਦੇ ਵਿੱਚ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। 25 ਅਪ੍ਰੈਲ ਨੂੰ ਪਿੰਡ ਕੋਟਪੱਤੀ ਦੇ ਵਿੱਚ ਇੱਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ, ਮੋਟਰਸਾਈਕਲ ਤੇ ਦੋ ਅਣਪਛਾਤੀ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਟੈਕਨੀਕਲ ਇਨਪੁਟਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਮੱਖਣ ਸਿੰਘ ਵਾਸੀ ਗੋਲੀਆਂ ਥਾਣਾ ਗੜ੍ਹਸ਼ੰਕਰ, ਦੂਸਰਾ ਯੁਵਰਾਜ ਸਿੰਘ ਉਰਫ ਮਨੀ, ਇਹ ਹੈਗਾ ਵਾਸੀ ਨੈਣਵਾ ਥਾਣਾ ਗੜ੍ਹਸ਼ੰਕਰ ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ, ਜਿਹੜਾ ਕਿ USA ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ, ਉਹਨਾਂ ਦੀ ਆਪਸ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ। ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਇਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਲਈ। ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ, ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।